ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਅੱਜ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਲੈ ਕੇ ਚੱਲੇ ਡੀਜ਼ਲ ਤੇ ਮੋਟਰਸਾਈਕਲ ਬਾਹਲਾ ਗੰਦਾ ਹੋਇਆ ਪਿਆ ਸੀ, ਉਹਨੂੰ ਸਾਫ਼ ਸੂਫ ਕਰਵਾਉਂਦੇ ਆ, ਰਬਿੰਗ ਕਰਵਾਈ ਜਾਂਦੇ ਆ। ਤੇ ਸਾਹਮਣੇ ਸਬ ਸਟੇਸ਼ਨ ਹੈਗਾ ਤੇ ਇੱਧਰ ਲਾਅ ਕਾਲਜ ਹੈਗਾ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਮੋਟਰਸਾਈਕਲ ਦੀ ਚਮਕ ਦਮਕ ਕਿਹੋ ਜਿਹੀ ਬਣਦੀ ਆ। ਲੈ ਵੀ ਚੋਬਰ ਕਰੀਏ ਤਾਂ ਤਿਆਰ ਮੋਟਰਸਾਈਕਲ। ਬਣ ਜੂ ਸ਼ੀਸ਼ਾ, ਹੈਂ? ਇਹਨੇ ਚਾਹ ਨਹੀਂ ਪੀਤੀ ਹੋਈ ਅੱਜ, ਸੁਸਤੀ ਫੈਲਾਈ ਜਾਂਦਾ ਇੱਥੇ, ਹਨਾ। ਲੈ ਵੀ ਕਰੀ ਜਾਂਦੇ ਵਾਸ਼, ਤੇ ਵਾਸ਼ ਕਰਕੇ ਫਿਰ ਇਹਨੂੰ ਸੁਕਾਉਣਗੇ। ਰਬਿੰਗ ਰੂਬਿੰਗ ਤਾਂ ਵੱਜ ਗਈ ਆ, ਤੇ ਫਿਰ ਆਪਾਂ ਵੇਖਦੇ ਆ ਫਾਈਨਲ ਲੁੱਕ ਕਿਹੋ ਜਿਹੀ ਹੁੰਦੀ ਮੋਟਰਸਾਈਕਲ ਦੀ। ਲੈ ਵੀ ਵਾਸੀਆਂ ਆਉਣ ਲੱਗ ਗਈਆਂ ਸੀ, ਚਾਹ ਪੀ ਕੇ ਆਉਂਦੇ ਆ ਪੂਰਾ। ਤੇ ਬੈਠਾ ਬੈਠਾ ਨਾ ਨੀਂਦ ਜਿਹੀ ਆਉਣ ਲੱਗ ਗਈ, ਸੁਸਤੀ ਜਿਹੀ ਆਉਣ ਲੱਗ ਗਈ। ਤੇ ਸਾਹਮਣੇ ਆਪਣੇ ਕਿੱਕੀ ਢਿੱਲੋਂ ਜੀ ਦਾ ਘਰ ਆ, MLA Khushal Dev Dhillon ਹੋ ਜਾਂਦੇ ਕਾਰ ਤੇ, ਇਹ MLA ਸੀਗੇ। ਤੇ ਆਹ ਇਹਨਾਂ ਦਾ ਪੈਟਰੋਲ ਪੰਪ ਆ, ਇਹ ਘਰ ਆ, ਉਹ ਗੇਟ ਖੁੱਲ੍ਹ ਗਿਆ ਨਾ, ਅੰਦਰ ਗਈ ਗੱਡੀ। ਇਹ ਹੋ ਗਿਆ ਮੋਟਰਸਾਈਕਲ ਕਲੀਨ, ਵੇਖੋ ਚਮਕਣ ਲੱਗ ਗਿਆ ਸ਼ੀਸ਼ੇ ਵਾਂਗੂ। ਆਹ ਬੰਬ ਬਣਾ ਰਹੇ ਨੇ ਬੰਬ। ਲੈ ਵੀ ਮੇਰੇ ਘਰ ਵਾਲੀ ਬੈਠੀ ਸੁਨਿਆਰੇ ਦੇ ਕੋਲ, ਬਾਹਲੀ ਸਿਆਣੀ ਸੀ ਤਾਂ ਕਰਕੇ। ਬਾਕੀ ਦੱਸਦੇ ਆ ਅੱਗੇ। ਕਾਹਦੇ ਵਾਸਤੇ ਕਰਾਏ ਵਾਲ?
ਮੈਡਮ ਕਹਿੰਦੀ ਸਟ੍ਰੇਟ ਕਰਾਓ ਤੇ ਸਾਰਾ ਕੁਛ ਵਾਈਟ ਪਾ ਕੇ ਆਓ ਜੇ।
ਕਿਉਂ ਵਾਈਟ ਪਾ ਕੇ ਆਓ ਜੇ, ਕਿਉਂ?
ਕਿਉਂਕਿ ਕ੍ਰਿਸਮਸ ਡੇ ਸੈਲੀਬ੍ਰੇਟ ਕਰਨਾ ਨਾ।
ਉਹਨਾਂ ਕਿਹਾ ਕ੍ਰਿਸਮਸ ਡੇ ਤੁਹਾਡਾ ਹੋਊਗਾ, ਸਾਡਾ ਨਹੀਂ। ਸਾਡਾ ਤਾਂ ਇੱਕ ਪੰਜਾਬੀਆਂ ਦਾ ਸ਼ਹੀਦੀ ਦਿਹਾੜਾ ਚੱਲਦਾ ਪਿਆ। ਕੀ ਚੱਲਦਾ ਪਿਆ?
ਸ਼ਹੀਦੀ ਦਿਹਾੜਾ। ਸ਼ਹੀਦੀ ਦਿਹਾੜਾ।
ਹਾਂ, ਕਿਉਂਕਿ ਆਪਣੇ ਚਾਰ ਸਾਹਿਬਜ਼ਾਦਿਆਂ ਨੇ ਐਸ ਮਹੀਨੇ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਸੀਗੀਆਂ, ਠੀਕ ਹੈ ਨਾ? ਹਾਂ, ਤੇਰੇ ਤੇਰੇ ਜਿੱਡੇ ਹੁੰਦੇ ਸੀਗੇ ਜੋ ਨੀਹਾਂ ਦੇ ਵਿੱਚ ਚਿਣੇ ਗਏ ਸੀਗੇ।
ਮੈਂ ਦੇਖਿਆ ਹੋਇਆ।
ਹਨਾ? ਫਿਰ ਆਪਣਾ
ਇੱਕ ਨਿੱਕਾ ਸੀ, ਇੱਕ ਵੱਡਾ ਸੀ।
ਹਾਂ, ਆਪਣਾ ਕ੍ਰਿਸਮਸ ਡੇ ਨਹੀਂ ਗਾ ਆਪਣਾ।
ਸ਼ਹੀਦੀ ਦਿਹਾੜਾ।
ਹਾਂ, ਗੁਰੂਆਂ ਦੇ ਦਿਨ ਆ ਆਪਣੇ, ਠੀਕ ਆ। ਇਹ ਅੰਗਰੇਜ਼ਾਂ ਦੇ ਕੰਮ ਆ, ਆਪਣੇ ਨਹੀਂ। ਠੀਕ ਆ, ਅਸੀਂ ਦਾ ਨਹੀਂ ਹੁੰਦਾ। ਓਕੇ।
ਓਕੇ।
ਬਾਹਲੀ ਮਾੜੀ ਹੈ ਵਿਚਾਰੀ ਨੇ, ਰੁਪਈਆ ਰੁਪਈਆ ਜੋੜ ਕੇ ਇੱਕ ਸੁਨਿਆਰੇ ਨੂੰ ਪੈਸੇ ਫੜਾਏ, ਕਹਿੰਦੀ ਮੈਂ ਕੰਨਾਂ ਵਾਲੇ ਬਣਵਾਉਂਗੀ। ਉਹ ਸੁਨਿਆਰਾ ਨਾ ਸਿਉਣਾ ਦਿੰਦਾ ਪਿਆ, ਨਾ ਪੈਸੇ ਦਿੰਦਾ ਪਿਆ, ਵਿਚਾਰੀ ਦੇ ਗੇੜੇ ਮਰਵਾਈ ਜਾਂਦਾ।
ਆ ਗਿਆ ਫੋਨ, ਚੱਕ ਲਾ।
ਫੋਨ ਵੀ ਨਹੀਂ ਆਉਂਦਾ ਸੁਨਿਆਰੇ ਦਾ ਹੁਣ ਤਾਂ।
ਚਲੋ ਗਾਇਸ, ਮੈਂ
ਹੁਣ ਵੀ ਕਹਿੰਦਾ ਜੇ ਆਏ ਨਾ ਦੁਕਾਨ ਤੇ ਹਿਸਾਬ ਲਾ ਲਓ, ਤੁਹਾਡੇ ਪੈਂਦੀਆਂ ਵੇਖੀ। ਬਾਹਲੀ ਮਾੜੀ ਹੋਈ ਇਹਦੇ ਨਾਲ ਤਾਂ, ਹਨਾ? ਜਮਾਂ ਮਾੜੀ ਹੋ ਗਈ ਵਿਚਾਰੀ, ਮੂੰਹ ਨਹੀਂ ਬੰਦਾ ਹੁਣ।
ਗਾਇਸ।
ਚੱਲ ਪੈਸੇ।